ਕੀ ਤੁਹਾਨੂੰ ਪਤਾ ਹੈ ਕਿ ਜਿਹੜੇ ਅੱਜ ਸਾਡੇ ਮੁੰਡੇ ਕੁੜਤਿਆਂ ਦੇ ਨਾਲ ਸਲਵਾਰਾਂ ਪਾਈ ਫਿਰਦੇ ਐ, ਜਿਨ੍ਹਾਂ ਨੂੰ ਪਠਾਣੀ ਸਲਵਾਰਾਂ ਕਿਹਾ ਜਾਂਦਾ ਹੈ, ਇਹਦੀ ਸ਼ੁਰੂਆਤ ਕਿੱਥੋਂ ਹੋਈ? ਆਓ ਤੁਹਾਨੂੰ ਦੱਸਦੇ ਹਾਂ। ਜਦੋਂ ਸਰਦਾਰ Hari singh nalwa ਨੇ ਪਿਸ਼ਾਵਰ ਤੇ ਜਮਰੌਦ ਨੂੰ ਜਿੱਤਿਆ, ਤਾਂ ਇਸ ਤੋਂ ਬਾਅਦ ਸਰਦਾਰ Hari singh nalwa ਦਾ ਖੌਫ ਚਾਰੇ ਪਾਸੇ ਛਾ ਗਿਆ। ਉਸ ਸਮੇਂ ਸਰਦਾਰ Hari singh nalwa ਦੁਆਰਾ ਸਿੱਧੇ ਤੌਰ ਤੇ ਹੁਕਮ ਇਹ ਜਾਰੀ ਕੀਤਾ ਗਿਆ ਸੀ ਕਿ ਜੋ ਵੀ ਸਾਡੇ ਖਿਲਾਫ ਬਗਾਵਤ ਕਰਦਾ ਹੈ, ਉਹਨੂੰ ਫੜ ਕੇ ਲਿਆਓ ਤੇ ਖਤਮ ਕਰ ਦਿਓ। ਤੇ ਨਾਲ ਹੀ ਉਹਨਾਂ ਦਾ ਇਹ ਵੀ ਹੁਕਮ ਸੀ ਕਿ ਕਿਸੇ ਨੇ ਵੀ ਕਿਸੇ ਬਜ਼ੁਰਗ ਨੂੰ, ਕਿਸੇ ਬੱਚੇ ਨੂੰ ਜਾਂ ਕਿਸੇ ਔਰਤ ਨੂੰ ਕੁਝ ਨਹੀਂ ਕਹਿਣਾ। ਤੇ ਪਠਾਣਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਸਿੱਖ ਕਦੇ ਵੀ ਕਿਸੇ ਬਜ਼ੁਰਗ, ਬੱਚੇ ਤੇ ਔਰਤਾਂ ਨੂੰ ਕੁਝ ਨਹੀਂ ਕਹਿੰਦੇ। ਤੇ ਉਹਨਾਂ ਨੇ ਸਰਦਾਰ Hari singh nalwa ਦੇ ਖੌਫ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਔਰਤਾਂ ਦੀਆਂ ਸਲਵਾਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਕਿ ਉਹ ਔਰਤਾਂ ਲੱਗਣ ਤੇ ਸਰਦਾਰ Hari singh nalwa ਦੇ ਖੌਫ ਤੋਂ ਬਚ ਸਕਣ। ਉਦੋਂ ਤੋਂ ਹੀ ਇਹਨਾਂ ਪਠਾਣੀ ਸਲਵਾਰਾਂ ਦਾ ਰਿਵਾਜ ਸ਼ੁਰੂ ਹੋਇਆ ਤੇ ਅੱਜ ਅਸੀਂ ਇਹਨਾਂ ਪਠਾਣੀ ਸਲਵਾਰਾਂ ਨੂੰ ਪਾ ਕੇ ਇਹ ਮਹਿਸੂਸ ਕਰਦੇ ਹਾਂ ਕਿ ਅਸੀਂ ਬਹੁਤ ਸੋਹਣੇ ਲੱਗ ਰਹੇ ਹਾਂ। ਸੋ ਕਦੇ ਇਸ ਬਾਰੇ ਗਹਿਰਾਈ ਨਾਲ ਜ਼ਰੂਰ ਸੋਚਿਓ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਪੇਜ।